ਦੁਨੀਆ ਦੀ ਸਭ ਤੋਂ ਪੁਰਾਣੀ ਪ੍ਰੈਸ, ਬਹੁਤ ਭਾਰ ਆ ਇਹਦਾ, ਤਕਰੀਬਨ 20 ਪਾਉਂਡ ਦੇ ਨੇੜੇ ਤੇੜੇ ਭਾਰ ਬਣਿਆ। ਕਿੰਨਾ ਬਣਿਆ ਇੰਡੀਆ ਦੇ ਹਿਸਾਬ ਨਾਲ? 20 ਪਾਉਂਡ ਆ ਇਹਦਾ ਤਕਰੀਬਨ, ਨਹੀਂ ਵੱਧ ਬਾਹਲੀ ਹੋਇਆ, ਭਾਰੀ ਬਹੁਤ ਆ, 20 ਪਾਉਂਡ ਬਣਿਆ, ਆਪੇ ਹਿਸਾਬ ਲਾ ਲਿਓ, ਆਪਣੇ ਦਰਸ਼ਕ ਲਾ ਲੈਣਗੇ। ਇਹ 1910 ਦੀ ਪ੍ਰੈਸ ਆ, ਤਾਂ ਸਭ ਤੋਂ ਪੁਰਾਣੀਆਂ ਪ੍ਰੈਸਾਂ ਦੇ ਵਿੱਚ ਹੀ ਸ਼ਾਮਲ ਆ। ਹੈਵੀ weight ਬਹੁਤ ਆ, ਸਿਰਫ weight ਹੀ ਆ ਇਹਨੂੰ। ਮੈਨੂੰ ਯੂਜ਼ ਇਹ ਤਾਂ ਇੰਨਾ ਕਿ ਲਿਖਿਆ ਵੀ ਇਹ 'ਤੇ ਯੂਜ਼ਲੀ ਸੋਲਡ 10 ਤੋਂ 15 ਸੈਂਟ ਦੀ ਉਦੋਂ ਉਹਨਾਂ ਵੇਲਿਆਂ ਦੇ ਵਿੱਚ ਆ ਜਾਂਦੀ ਹੁੰਦੀ ਸੀਗੀ। ਹੈ ਕਿੱਥੇ ਐਵੇਂ? ਕਨੇਡਾ ਦੇ ਅਲਬਰਟਾ ਦੇ drum Heller ਦੇ ਵਿੱਚ ਮਿਊਜ਼ੀਅਮ ਦੇ ਵਿੱਚ, ਹੋਮਸਟੈਡ ਮਿਊਜ਼ੀਅਮ ਦੇ ਵਿੱਚ ਆਪਾਂ ਇਹ ਪੁਰਾਣੀ ਪ੍ਰੈਸ ਦਿਖਾ ਦਿਓ ਨੇੜੇ ਕਰਕੇ, ਥੋੜ੍ਹਾ ਨੇੜੇ ਕਰਕੇ ਦਿਖਾ ਦਿਓ ਵੀ ਕਿੱਡੀ ਤੱਕ। ਹੋਰ ਵੀ ਬਹੁਤ ਸਾਰੀਆਂ ਪ੍ਰੈਸਾਂ ਪਈਆਂ। ਆਹ ਪ੍ਰੈਸ ਹੈਗੀ ਆ 22 ਮਈ 1900 ਦੀ, ਲੈ ਇਹ ਉਦੋਂ ਵੀ ਪੁਰਾਣੀ ਆ। ਆਹ ਦੇਖ ਸਕਦੇ ਹੋ, ਇਹ ਉਸ ਸਮੇਂ ਦੀ ਪ੍ਰੈਸ ਆ, ਨਿੱਕੀ ਜਿਹੀ ਪੁਰਾਣੀ, ਜਿਨ੍ਹਾਂ ਵੇਲਿਆਂ 'ਚ ਕੋਈ ਲਾਈਟ ਵਗੈਰਾ ਨਹੀਂ ਸੀ ਹੁੰਦੀ ਹੈ ਨਾ, ਉਹਨਾਂ ਜ਼ਮਾਨਿਆਂ ਦੀ ਇਹ ਪ੍ਰੈਸ ਹੈਗੀ ਆ। ਇਹ ਮਤਲਬ ਕੱਪੜਿਆਂ 'ਚ ਵਲ ਵੁਲ ਕੱਢਣ ਦੇ ਤੌਰ 'ਤੇ ਇਹਦਾ ਹੈਂਡਲ ਲੱਕੜ ਦਾ ਦਿੱਤਾ ਹੋਇਆ ਵਾ, ਵਰਤਦੇ ਸੀਗੇ। ਇਹ ਤੋਂ ਬਿਨਾਂ ਆ ਗਈ ਆ ਰਾਇਲ ਆਇਰਨ, ਇਹ 1900 ਗੈਸ ਆਇਰਨ, ਇਹ 'ਚ ਗੈਸ ਪਾਈ ਜਾਂਦੀ ਸੀ ਅਤੇ ਫਿਰ ਵਰਕ ਕਰਦੀ ਸੀ। ਇਹ 1920 ਦੀ ਆ। ਇਹ ਰਾਇਲ ਆਇਰਨ ਕਹਿੰਦੇ, ਮੇਡ ਇਨ USA, ਇਹ ਅਮਰੀਕਾ ਦੀ ਬਣੀ ਹੋਈ ਪ੍ਰੈਸ ਆ ਇਹ। ਆਹ ਦੇਖ ਸਕਦੇ ਹੋ, ਆ ਗਿਆ ਸਹੀ। ਅਤੇ ਆਜੋ ਇੱਧਰਲੇ ਪਾਸੇ ਆਪਾਂ ਦਿਖਾ ਦਈਏ, ਹੋਰ ਵੀ ਹੈਗੀਆਂ। ਆਹ ਹੈਗਾ ਦੰਦੇ ਜੀ, ਇਹਨੂੰ ਗਰਮ ਕਰ ਲੈਂਦੇ ਸੀ, ਗਰਮ ਕਰਕੇ ਫਿਰ ਐਂ ਫੇਰਦੇ ਸੀ। ਇਹ ਕਿਹੜਾ ਮਾਡਲ ਆ? ਇਹ ਹੈਗਾ 1900, ਇਹ ਬਾਹਲੀ ਪੁਰਾਣੀ ਆ, ਉਦੋਂ ਵੀ ਪੁਰਾਣੀ ਆ। ਇਹਨਾਂ ਦੰਦਿਆਂ 'ਤੇ ਰੱਖੀ ਜਾਂਦੀ ਸੀ, ਇਹਦਾ ਰੱਖਣ ਦਾ ਵੀ ਸਪੈਸ਼ਲ ਸੀ ਅੱਡਾ। ਆਹ ਚੀਜ਼ 'ਤੇ ਇੱਦਾਂ ਰੱਖੀ ਜਾਂਦੀ ਸੀ, ਇਹਨੂੰ ਗਰਮ ਕਰਦੇ ਸੀ, ਫਿਰ ਚੱਕ ਕੇ ਕੱਪੜੇ 'ਤੇ ਫੇਰਦੇ ਸੀ। ਬਾਹਲੇ ਵਲ ਪਏ ਆ ਜਿਹਦੇ 'ਤੇ। ਯਾਰ ਗੋਰੇ ਯਾਰ 100 125 ਸਾਲ ਵੀ ਪ੍ਰੈਸ ਕਰਕੇ ਕੱਪੜੇ ਪਾਉਂਦੇ ਰਹੇ ਹੈਂ, ਹੈਰਾਨੀ ਵਾਲੀ ਗੱਲ ਤਾਂ ਇਹ ਆ। ਆਹ ਨਿੱਕੀ ਜੀ, ਆਹ ਲੈ, ਆਹ ਵੀ ਇੱਕ ਪ੍ਰੈਸ ਦਾ ਨਮੂਨਾ ਵਾ। ਆਹ ਦੇਖੋ ਕਰਾਂ, ਇਹ ਸ਼ੁਰੂਆਤੀ ਦੌਰ ਦੀਆਂ ਪ੍ਰੈਸਾਂ ਨੇ, ਇਹ ਵੀ ਪੁਰਾਣੀ ਪ੍ਰੈਸ ਹੀ ਆ। ਇਹ ਤੋਂ ਬਿਨਾਂ ਹੋਰ ਵੀ ਬਹੁਤ ਵੈਰਾਈਟੀ ਪਈ ਆ। ਇੱਥੇ ਇੱਕ ਯੂਨੀਕ ਦੇਖੀ ਸੀ ਆਪਾਂ, I think ਆਹ ਇਹ ਹੈਗੀ ਆ 1910 ਦੀ। ਇਹਦਾ ਮਤਲਬ ਆਹ ਡਿਜ਼ਾਈਨਿੰਗ ਕੀਤੀ ਹੋਈ ਆ, ਆਹ ਦੇਖੋ, ਇਹਦੇ ਵਿੱਚ ਡਿਜ਼ਾਈਨਿੰਗ ਕੀਤੀ ਹੋਈ ਆ, ਲੱਕੜ ਦਾ ਵਾ ਇਹ ਢਾਂਚਾ, ਇਸ ਹਿਸਾਬ ਕਿਤਾਬ ਦਾ ਹੈ ਨਾ, ਕਰੋਮ ਵਗੈਰਾ ਲੱਗਿਆ ਹੋਇਆ ਵਾ। ਇਹਨੂੰ ਯੂਜ਼ ਕਰਦੇ ਸੀ ਕੱਪੜੇ ਦੇ ਪ੍ਰੈਸਿੰਗ ਵਾਸਤੇ। ਆਹ ਆ ਗਈ ਗੈਸ ਹੀਟਡ, ਇਹ 'ਚ ਗੈਸ ਹੁੰਦੀ ਸੀਗੀ। ਇਹ ਹੈਗੀ ਆ 1940 ਦੀ। ਗੈਸ ਨਾਲ ਫਿਰ ਉਹ ਪੰਪ ਕਰਦੇ ਜਾਂਦੇ ਸੀਗੇ ਅਤੇ ਫਿਰ ਇਹ ਕੱਪੜੇ ਪ੍ਰੈਸ ਕਰਨ ਦੇ, ਮਤਲਬ ਇਹ ਮਾਡਰਨ ਤਕਨੀਕ 'ਚ ਸ਼ਾਮਲ ਹੁੰਦੀ ਗਈ। ਇਹ ਇਸ ਹਿਸਾਬ ਕਿਤਾਬ ਦੀ ਪ੍ਰੈਸ ਸੀ ਪੁਰਾਣੀ। ਇਹਦਾ ਰੱਖਣ ਦਾ ਵੀ ਇੱਕ ਟਿਕਾਣਾ ਸੀ ਇੱਥੇ। ਅਤੇ ਇਹ ਤੋਂ ਬਿਨਾਂ ਆਹ ਹੈਗੀ ਆ 1915 ਦੀ ਡਾਲੀਅਰ, ਇਹ ਆਪਣੇ ਹੁਣ ਤੱਕ ਰਹੀ ਆ। ਇਹ 1915 ਦੀ ਪ੍ਰੈਸ 'ਚ ਕੋਲੇ ਪਾਏ ਜਾਂਦੇ ਸੀ, ਕੋਲਿਆਂ 'ਤੇ ਚੱਲਣ ਵਾਲੀ ਇਹ ਪ੍ਰੈਸ ਆ, ਹੈ ਨਾ। ਅਤੇ ਆਹ ਆ ਗਏ, ਇਹ ਤੋਂ ਬਿਨਾਂ ਹੋਰ ਵੀ ਬਥੇਰਾ ਕੁਛ ਪਿਆ ਵਾ। ਆਇਰਨ ਸਟੈਂਡ, ਆਹ ਦੇਖੋ ਲੈ, ਇਹ ਵੀ 1910 ਦੀ ਆ। ਆਹ ਵੀ ਨਿੱਕੀ ਜੀ ਨਾ, ਇਹ ਵੀ 1910 ਦੀ। ਇਹ ਖੋਲ੍ਹੇ ਹੈਂਡਲ ਸਾਰਾ ਇਹਦਾ ਖੁੱਲ੍ਹ ਜਾਂਦਾ ਹੁੰਦਾ ਸੀਗਾ, ਇਹਨੂੰ ਖੋਲ੍ਹ ਕੇ ਅੱਡ ਕੀਤਾ ਜਾ ਸਕਦਾ ਸੀ, ਰਿਮੂਵ ਕੀਤਾ ਜਾ ਸਕਦਾ ਸੀ। ਇਹ ਤੋਂ ਬਿਨਾਂ ਆਹ ਕੀ ਆ ਬਈ? Air pump. Air pump ਇਹਨੂੰ ਕੀ ਯੂਜ਼ ਕਰਦੇ? This was used for the pressing the high test gas used in the small tank on the choline gas heated iron. ਮਤਲਬ ਜਿੱਥੇ ਬਾਹਲੇ ਵਲ ਪਏ ਹੋਣ ਹੈ ਨਾ ਕੁਛ, ਉੱਥੇ ਪ੍ਰੈਸ ਮਾਰ ਕੇ ਗਿੱਲਾ ਕਰਨ, ਜਿਵੇਂ ਪਾਣੀ ਛਿੜਕਦੇ ਆ, ਉਸ ਥਾਵਾਂ 'ਤੇ ਇਹਨੂੰ ਵਰਤਦੇ ਸੀ, ਇੱਦਾਂ ਗਿੱਲਾ ਕਰਕੇ ਕੋਟ 'ਚ ਬਾਹਲੇ ਵਲ ਪਏ ਆ, ਉੱਥੇ ਫਿਰ ਇਹਦਾ ਪ੍ਰੈਸ਼ਰ ਮਾਰ ਲੈਂਦੇ ਸੀ। ਬਾਕੀ ਡਿਟੇਲ ਇਹਦੀ ਅਗਾਂਹ ਇਹੀ ਲਿਖੀ ਹੋਈ ਆ। ਅਤੇ ਆਹ ਕੰਡਾ ਹੋ ਗਿਆ ਪੁਰਾਣਾ, ਸਕੇਲ ਵਿਦ ਵੇਟਸ, ਆਹ ਨੇੜੇ ਕਰਕੇ ਦਿਖਾ ਦਿਓ। ਆਹ ਕੰਡਾ, ਇਹ 1900 ਸੰਨ ਦਾ ਕੰਡਾ ਵਾ। ਆਹ ਵੱਟੇ ਬੁੱਟੇ ਅੰਗਰੇਜ਼ਾਂ ਦੇ ਸਾਰੇ, ਹੈ ਨਾ। ਅਤੇ ਆਹ ਦੇਖ ਸਕਦੇ ਹੋ, ਆਹ ਸਪਰਿੰਗ ਸਕੇਲ ਆ ਗਿਆ, ਜਿਹੜਾ ਆਪਣਾ ਹੁਣ ਤੱਕ ਵੀ ਵਰਤ ਰਹੇ ਆ। ਉਹ ਇਹ 1900 ਦਾ ਬਣਿਆ ਹੋਇਆ, made of cast iron, brown colour, capacity 200 pound ਤੱਕ ਇਹ ਤੋਲ ਸਕਦਾ ਸੀਗਾ। ਮਤਲਬ ਇਹੋ ਜਿਹਾ ਸੰਦ ਜਿਹੜਾ ਇਹਨਾਂ ਕੋਲ ਬਹੁਤ ਬਥੇਰਾ ਪਿਆ ਵਾ। ਹੋਮ ਮੇਡ ਸੋਪ ਆ, ਘਰੇ ਬਣਿਆ ਸਾਬਣ। ਲੈ, ਉਹਨਾਂ ਜ਼ਮਾਨੇ 'ਚ ਸਾਬਣ ਘਰੇ ਬਣਾ ਲੈਂਦੇ ਸੀ ਲੋਕ। ਇਹ ਵੀ ਤਕਰੀਬਨ 1920-30 ਦੇ ਨੇੜੇ ਤੇੜੇ ਦੀ ਗੱਲਬਾਤ ਆ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।